ਹਾਲੇਲੂਇਆ।
ਨਾਰਾ ਤਕਬੀਰ, ਅੱਲਾਹੁ ਅਕਬਰ।
ਅੱਜ ਅਜਨਾਲਾ ਵਾਸੀਆਂ ਲਈ, ਅਜਨਾਲੇ ਦੇ ਸ਼ਹਿਰ ਨਿਵਾਸੀਆਂ ਲਈ ਬਹੁਤ ਹੀ ਪਵਿੱਤਰ ਦਿਹਾੜਾ ਕਿ ਅੱਜ 60 ਸਾਲਾਂ ਬਾਅਦ, ਅੱਜ ਤੋਂ 60 ਸਾਲ ਪਹਿਲਾਂ ਇਹ ਬਿਜਲੀ ਘਰ ਬਣਿਆ ਸੀ 66 ਕੇਵੀ ਦਾ, ਔਰ ਹੁਣ ਇਹਨੂੰ ਮਾਨਯੋਗ ਸਰਦਾਰ, ਫਤਿਹਗੜ੍ਹ ਤੋਂ ਲੋਡ ਹੀ ਘਟ ਜਾਣਾ ਸੀ ਕਿਉਂਕਿ ਸਾਡਾ ਸਾਰਾ ਲੋਡ ਇੱਧਰ ਆ ਜਾਣਾ। ਕੋਈ ਕਿਸੇ ਕਿਸਮ ਦੀ ਬਿਜਲੀ ਦੀ ਅਗਲੇ 40 ਸਾਲਾਂ ਤੱਕ, ਮੈਨੂੰ ਅਫਸਰਾਂ ਨੇ ਦੱਸਿਆ ਜੀ, ਤੁਹਾਡੇ ਕੋਈ ਤੰਗੀ ਨਹੀਂ ਰਹੀ 40 ਸਾਲ। ਹਾਲੇਲੂਇਆ।
ਨਾਰਾ ਤਕਬੀਰ, ਅੱਲਾਹੁ ਅਕਬਰ।
ਪੰਜਾ ਸਾਹਿਬ, ਹੋਰ ਗੁਰਦੁਆਰੇ, ਗੁਰਧਾਮ, ਜਿਨ੍ਹਾਂ ਤੋਂ
ਅੱਜ ਅਜਨਾਲਾ ਵਾਸੀਆਂ ਲਈ, ਅਜਨਾਲੇ ਦੇ ਸ਼ਹਿਰ ਨਿਵਾਸੀਆਂ ਲਈ ਬਹੁਤ ਹੀ ਪਵਿੱਤਰ ਦਿਹਾੜਾ ਕਿ ਅੱਜ 60 ਸਾਲਾਂ ਬਾਅਦ, ਅੱਜ ਤੋਂ 60 ਸਾਲ ਪਹਿਲਾਂ ਇਹ ਬਿਜਲੀ ਘਰ ਬਣਿਆ ਸੀ 66 ਕੇਵੀ ਦਾ, ਔਰ ਹੁਣ ਇਹਨੂੰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਅਤੇ ਸਰਦਾਰ ਭਜਨ ਸਿੰਘ ਈਟੀਓ ਜੀ, ਸਾਡੇ ਬਿਜਲੀ ਪਾਵਰ ਦੇ ਮੰਤਰੀ, ਉਹਨਾਂ ਦੇ ਉਦਮਾਂ ਸਦਕਾ ਇਸ ਬਿਜਲੀ ਘਰ ਨੂੰ 220 ਕੇਵੀ ਦਾ ਜਿਹੜਾ ਅਸੀਂ ਕੀਤਾ। ਔਰ ਮੇਰਾ ਖਿਆਲ ਹੈ ਕਿ ਅਗਲੇ 40 ਸਾਲ ਤੱਕ ਇਸ ਸ਼ਹਿਰ ਦੇ ਵਿੱਚ, ਇਸ ਇਲਾਕੇ ਦੇ ਵਿੱਚ ਕਦੀ ਪ੍ਰੋਬਲਮ ਨਹੀਂ ਆਊਗੀ। ਜਿਹੜਾ ਇਹ ਇੰਡਸਟਰੀ ਲੱਗ ਨਹੀਂ ਰਹੀ, ਅਸੀਂ ਇੰਡਸਟਰੀ ਤੋਂ ਕੋਰੇ ਸੀ ਬਿਲਕੁਲ। ਸਾਡੇ ਕੋਲ ਸਿਰਫ ਇੱਕੋ ਹੀ ਸ਼ੂਗਰ ਮਿਲ ਸੀਗੀ। ਬਿਜਲੀ ਦੀ ਸਮੱਸਿਆ ਹੋਣ ਕਰਕੇ ਹੋਰ ਕੋਈ ਵੀ ਸ਼ੈਲਰ, ਹੋਰ ਕੋਈ ਵੀ ਛੋਟੀ ਵੱਡੀ ਇੰਡਸਟਰੀ ਇੱਥੇ ਨਹੀਂ ਲੱਗੀ। ਇਹ ਬਿਜਲੀ ਘਰ ਇੱਕ ਸਾਲ ਦੇ ਵਿੱਚ ਵਿੱਚ ਬਣ ਕੇ ਕੰਪਲੀਟ ਹੋ ਜਾਣਾ। ਉਸ ਤੋਂ ਬਾਅਦ ਜਿਹੜਾ ਸਾਡੇ ਅਜਨਾਲੇ ਦੀ ਤਕਦੀਰ ਬਦਲ ਜੂਗੀ, ਸਾਡਾ ਵਿਕਾਸ ਜਿਹੜਾ ਇੱਥੇ ਹੋਣਾ ਸ਼ੁਰੂ ਹੋ ਜੂਗਾ। ਸਾਡੀ ਐਗਰੋ ਬੇਸਡ ਇੰਡਸਟਰੀ, ਸ਼ੈਲਰ ਵਗੈਰਾ, ਵੱਡੇ ਮਿਲਕ ਪਲਾਂਟ ਵਗੈਰਾ ਜਿਹੜੇ ਆਉਣੇ ਸ਼ੁਰੂ ਹੋ ਜਾਣਗੇ। ਸੋ ਅੱਜ ਅਸੀਂ ਸਾਰੇ ਧਰਮਾਂ, ਸਿੱਖ ਧਰਮ ਦੇ ਗ੍ਰੰਥੀ ਸਾਹਿਬਾਨਾਂ ਕੋਲ, ਸਾਡੇ ਮੰਦਰ ਅਜਨਾਲਾ ਸ਼ਹਿਰ ਦੇ ਵਿੱਚ ਸਾਡੇ ਬੜੇ ਪਵਿੱਤਰ ਮੰਦਰ ਨੇ, ਉਹਨਾਂ ਦੇ ਪੁਜਾਰੀ ਸਾਹਿਬਾਨਾਂ ਕੋਲ, ਚਰਚ ਦੇ ਮੁਖੀਆਂ ਕੋਲੋਂ, ਸਾਡੇ ਨਦੀਮ ਸਾਹਿਬ ਮੁਸਲਮਾਨ ਭਾਈਚਾਰੇ ਤੋਂ, ਸਾਰੇ ਭਾਈਚਾਰਿਆਂ ਨੇ ਰਲ ਕੇ ਉਹ ਜਿਹੜਾ ਅਸੀਂ ਅੱਜ ਟੱਪ ਲਾਇਆ। ਅੱਜ ਤੋਂ ਬਾਅਦ ਇਹ ਮਤਲਬ ਜਿਹੜਾ ਬਣਨਾ ਸ਼ੁਰੂ ਹੋ ਜਾਊਗਾ, ਕਿਉਂਕਿ ਸਭ ਟੈਂਡਰ ਹੋ ਗਿਆ, ਸਭ ਕੁਝ ਹੋ ਗਿਆ, ਸਭ ਪੈਸੇ ਆ ਗਏ ਆ, ਠੇਕੇਦਾਰ ਸਾਰੇ ਰੈਡੀ ਨੇ।
ਕੱਲ੍ਹ ਤੋਂ ਇੱਥੇ ਆਪਣੀਆਂ ਮਸ਼ੀਨਾਂ ਵਗੈਰਾ ਚੱਲਣੀਆਂ ਸ਼ੁਰੂ ਹੋ ਜਾਣੀਆਂ। ਤੋ ਮੈਂ ਸਮਝਦਾ ਕਿ ਇਹ ਅਜਨਾਲੇ ਲਈ ਇੱਕ ਬਹੁਤ ਖੁਸ਼ਖਬਰੀ ਵਾਲੀ ਖਬਰ ਹੈ ਔਰ ਅਜਨਾਲੇ ਦੇ ਵਿਕਾਸ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਇੱਕ ਬਹੁਤ ਵੱਡਾ ਯੋਗਦਾਨ ਪਾਇਆ। ਮੈਂ ਸੀਐਮ ਸਾਹਿਬ ਦਾ ਤੇ ਈਟੀਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਐਡੀ ਇੱਕ ਵੱਡੀ ਸੌਗਾਤ ਜਿਹੜੀ ਦਿੱਤੀ। ਇਹਦੀ ਅਮਾਉਂਟ ਜਿਹੜੀ ਕਰੀਬ 35 ਕਰੋੜ ਤੋਂ ਥੋੜ੍ਹੀ ਉੱਤੇ ਆ। ਇਹਦਾ ਫਾਇਦਾ ਸਾਰੇ ਅਜਨਾਲੇ ਸ਼ਹਿਰ ਨੂੰ ਹੋਣਾ। ਸਾਡੇ ਜਿੰਨੇ ਬਿਜਲੀ ਘਰ ਸੀਗੇ, ਇੱਕ ਬਿਜਲੀ ਘਰ ਛੱਡ ਕੇ ਝੰਡੇਰ, ਬਾਕੀ ਸਾਰੇ ਬਿਜਲੀ ਘਰ ਜਿਹੜੇ ਅਜਨਾਲਾ, ਰਮਦਾਸ, ਗੱਗੋਮਾਹਲ, ਦਿਆਲ ਭੜੰਗ ਤੇ ਸਾਡਾ ਜਿਹੜਾ ਇੱਧਰ ਇੱਕ ਚੱਕ ਡੋਗਰਾਂ, ਸਾਰੇ ਹੀ ਇੱਥੇ ਜੁੜ ਜਾਣੇ ਆ। ਸਾਰਿਆਂ ਨੂੰ ਬਿਜਲੀ ਸਪਲਾਈ ਜਿਹੜੀ ਇੱਥੋਂ ਹੋਊਗੀ। ਇਹ ਸਾਰੇ ਅਜਨਾਲੇ ਨੂੰ ਮਤਲਬ ਸਮਝ ਲਓ ਕਿ ਵੈਸੇ ਪ੍ਰੈਕਟੀਕਲੀ ਤੇ 115 ਪਿੰਡ ਹੋਣਗੇ, ਪਰ ਜਦੋਂ ਬਿਜਲੀ ਦਾ ਲੋਡ ਘਟ ਗਿਆ ਤੇ ਆਪਣੇ ਆਪ ਹੀ ਜਿਹੜਾ 150, 175 ਮਤਲਬ ਜਿਹੜਾ ਪਿੰਡਾਂ ਨੂੰ ਇਹਦਾ ਫਾਇਦਾ ਹੋਣਾ ਸ਼ੁਰੂ ਹੋ ਜਾਣਾ। ਖੇਤੀ ਲਈ ਹੋਣ ਡਿਆ ਪੈਣਾ, ਸਾਡੇ ਜਿਹੜੇ ਟਿਊਬਵੈੱਲ ਵਗੈਰਾ ਕਿਸਾਨਾਂ ਦੇ ਆ, ਉਹ ਕਦੀ ਬੰਦ ਨਹੀਂ ਹੋਣਗੇ। ਤੇ ਸਾਡਾ ਜਿਹੜਾ ਘਰਾਂ ਦੀ ਸਪਲਾਈ, ਜਿਹੜੇ ਲੋਕ ਬੜਾ ਵਿਚਾਰੇ ਕਹਿਣ ਲੱਗ ਪੈਂਦੇ ਜੀ ਬਿਜਲੀ ਬੰਦ ਹੋ ਗਈ ਜੀ, ਗਰਮੀਆਂ ਦੇ ਵਿੱਚ ਖਾਸ ਤੌਰ ਤੇ ਜਦੋਂ ਏਸੀ ਵਗੈਰਾ ਚੱਲਦੇ ਆ, ਉਦੋਂ ਬੜੀ ਲੋਕਾਂ ਨੂੰ ਤੰਗੀ ਹੁੰਦੀ ਹੈ। ਸੋ ਪਬਲਿਕ ਨੂੰ ਇਹ ਤੰਗੀ ਜਿਹੜੀ ਇਸ ਸਾਲ ਦੇ ਅਖੀਰ ਦੇ ਵਿੱਚ ਜਿਹੜੀ ਉਹ ਖਤਮ।
ਵੇਖਣ ਚ ਆਉਂਦਾ ਹਰ ਵਾਰੀ ਗਰਮੀਆਂ 'ਚ ਓਵਰਲੋਡਿੰਗ ਦੀ ਪ੍ਰੋਬਲਮ ਆਉਂਦੀ, ਕਿਉਂਕਿ ਬਿਜਲੀ ਜਿਹੜੀ ਇੱਥੋਂ ਸਪਲਾਈ ਆਪਣਾ ਫਤਿਹਗੜ੍ਹ ਸਾਹਿਬ ਤੋਂ ਆਉਂਦੀ ਸੀ ਤਾਂ ਕਾਫੀ ਮੁਸ਼ਕਲਾਂ ਆਉਂਦੀਆਂ ਸੀ। ਹੁਣ ਕਿੰਨਾ ਕੁ ਉਹਦੇ ਨਾਲ?
ਨਹੀਂ ਨਹੀਂ, ਹੁਣ ਤਾਂ 100% ਕੋਈ ਕਦੀ ਸਭ ਘਟ ਜਾਣਗੇ ਜੀ, ਕੁਛ ਨਹੀਂ। ਫਤਿਹਗੜ੍ਹ ਤੋਂ ਲੋਡ ਹੀ ਘਟ ਜਾਣਾ ਸੀ, ਕਿਉਂਕਿ ਸਾਡਾ ਸਾਰਾ ਲੋਡ ਇੱਧਰ ਆ ਜਾਣਾ। ਕੋਈ ਕਿਸੇ ਕਿਸਮ ਦੀ ਬਿਜਲੀ ਦੀ ਅਗਲੇ 40 ਸਾਲਾਂ ਤੱਕ, ਮੈਨੂੰ ਅਫਸਰਾਂ ਨੇ ਦੱਸਿਆ ਜੀ, ਤੁਹਾਡੇ ਕੋਈ ਤੰਗੀ ਨਹੀਂ ਰਹੂ। 40 ਸਾਲਾਂ ਤੱਕ ਜਿੰਨੀ ਮਰਜ਼ੀ ਲੋਕ ਬਿਜਲੀ ਵਰਤੀ ਜਾਣ, 40 ਸਾਲਾਂ ਬਾਅਦ ਫਿਰ ਭਾਵੇਂ ਲੋੜ ਪਵੇ, ਨਹੀਂ ਤੇ 40 ਸਾਲਾਂ ਤੱਕ ਨਹੀਂ ਲੋੜ ਪੈਂਦੀ।